ਪਉ ਮਾਫੀਆ ਹੋਇਆ ਸਰਗਰਮ ਸਰਕਾਰੀ ਜ਼ਮੀਨਾਂ ਤੇ ਹੋ ਰਹੀ ਹਨ ਕਬਜ਼ੇ ਕਪੂਰਥਲਾ ਵਿਖੇ ਮਹਾਰਾਜਾ ਕਪੂਰਥਲਾ ਵੱਲੋਂ দান ਕੀਤੀ ਗਈ ਬੇਸਹਾਰਾ ਮਨ ਗੁద్ధి ਬੱਚਿਆਂ ਲਈ ਬਣੇ ਸੁਖਚੇਤ ਆਸ਼ਰਮ ਦੀ ਨਾਲ ਲੱਗਦੀ ਸਰਕਾਰੀ ਜ਼ਮੀਨ ਤੇ ਪਉ ਮਾਫੀਆ ਨੇ ਕੀਤਾ ਕਬਜ਼ਾ ਜਦੋਂ ਇਸ ਸਬੰਧੀ ਜ਼ਿਲ੍ਹਾ ਕਪੂਰਥਲਾ ਦੇ ਡੀਸੀ ਕੈਪਟਨ ਕਰਨੈਲ ਸਿੰਘ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਫੋਨ ਐਸ.ਟੀ.ਐਮ ਕਪੂਰਥਲਾਨ ਲਾਲ ਵਿਸ਼ਵਾਸ ਬੈਂਸ ਨੂੰ ਮੌਕਾ ਦੇਖਣ ਭੇਜਿਆ ਜਿੱਥੇ ਐਸ.ਟੀ.ਐਮ ਨੇ ਮੌਕੇ ਤੇ ਜਾ ਕੇ ਮੀਡੀਆ ਦੀ ਹਾਜ਼ਰੀ ਚ ਕਬਜ਼ਾਦਾਰੀ ਨੂੰ ਮੌਕੇ ਤੇ ਬੁਲਾ ਕੇ ਪੁੱਛਿਆ ਕਿ ਕਿਸ ਹਸਿਆਤ ਨਾਲ ਤੁਸੀਂ ਸਰਕਾਰੀ ਜ਼ਮੀਨ ਤੇ ਚਾਰ ਦੀਵਾਰੀ ਕਰਕੇ ਗੇਟ ਲਗਾਇਆ ਹੈ ਤੇ ਕਬਜ਼ਾਦਾਰੀ ਨੂੰ ਕੋਈ ਗੱਲ ਨਹੀਂ ਆਈ ਤੇ ਉਸਨੇ ਕਿਹਾ ਕਿ ਮੇਰੇ ਕੋਲ ਅਦਾਲਤ ਦੇ ਕਾਗਜ਼ਾਤ ਹਨ ਤੇ ਐਸ.ਟੀ.ਐਮ ਨੇ ਉਸ ਨੂੰ ਉਸਦੀ ਮਾਲਕੀ ਦੇ ਦਸਤਾਵੇਜ਼ ਸੋਮਵਾਰ ਤੱਕ ਦਿਖਾਉਣ ਦੇ ਹੁਕਮ ਦਿੱਤੇ ਅਤੇ ਕਿਹਾ ਜੇਕਰ ਸੋਮਵਾਰ ਨੂੰ ਕਬਜ਼ਾ ਧਾਰੀ ਤੋਂ ਤਸੱਲੀ ਯੋਗ ਜਵਾਬ ਨਾ ਆਇਆ ਤੇ ਕਬਜ਼ੇ ਢਾਕੇ ਕਬਜ਼ਾ ਧਾਰੀ ਤੇ ਬੰਦੀ ਕਾਨੂੰਨੀ ਕਾਰਵਾਈ ਸਰਕਾਰ ਵੱਲੋਂ ਕਰਵਾਈ ਜਾਵੇਗੀ ਇਸ ਮੌਕੇ ਐਸ.ਐਮ ਨੇ ਕਿਹਾ ਕਿ ਥੋੜੇ ਦਿਨ ਪਹਿਲਾਂ ਵੀ ਬੱਸ ਸਟੈਂਡ ਕਪੂਰਥਲਾ ਪਿੱਛੇ ਨਜਾਇਜ਼ ਕਬਜ਼ਾ ਕਰਨ ਤੋਂ ਪੂ ਮਾਫੀਆ ਨੂੰ ਰੋਕਿਆ ਗਿਆ ਤੇ ਬੰਦੀ ਕਾਰਵਾਈ ਅਮਲ ਚੱਲੀ ਆਂਦੀ ਗਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਮੈਂ ਤੁਹਾਡਾ ਸ਼ੋਭਣਾ ਮੇਰਾ ਨਾਮ ਰਾਜਵਿੰਦਰਜੀਤ ਕੌਰ ਜੀ ਐਜ਼ ਅ ਮੈਂ ਸੀੜੀ ਪੋਟਿਲਵਾ ਜੀ ਤੇ ਐਡੀਸ਼ਨਲ ਚਾਰਜ ਮੇਰੇ ਕੋਲ ਮੈਂਟਲੀ ਸੈਟਲਡ ਹੂਮ ਕਪੂਰਥਲਾ ਜੀ ਮੈਂ ਬਾਅਦ ਤੁਹਾਡੇ ਇੱਕ ਉਸਾਰੀ ਹੋਈ ਹੈ ਇਹ ਕਿਹੜੀ ਉਸਾਰੀ ਆ ਕੌਣ ਕਰਾ ਰਿਹਾ ਸਰ ਇਹ ਲੱਗੇ ਉਹ ਇੱਕ ਸ਼ਾਪ ਹੈਗੀ ਹੈ ਸ਼ਾਪ ਵਾਲੇ ਹੀ ਉਸਾਰੀ ਕਰ ਰਹੇ ਸੀਗੇ ਜੀ ਮੈਨੂੰ ਮੇਰੇ ਚੌਂਕੀਦਾਰ ਨੇ ਕਾਫੀ ਦਿਨ ਪਹਿਲਾਂ ਚੌਂਕੀਦਾਰ ਸੀਗਾ ਉਹਨੇ ਮੈਨੂੰ ਦੱਸਿਆ ਕਿ ਮੈਡਮ ਇਸ ਤਰ੍ਹਾਂ ਕਿਸੇ ਨੇ ਟਾਊਟਾ ਸੁੱਟ ਕੇ ਨਾ ਉਹ ਨੀਆ ਪਰ ਦੇਵੇ ਆ ਜੀ ਉਸ ਦਿਨ ਸੈਚਰਡੇ ਸੀਗਾ ਤੇ ਸੰਡੇ ਆਫ ਸੀਗਾ ਤੇ ਅਸੀਂ ਫੇ ਮੰਡੇ ਆ ਕੇ ਉਹਨਾਂ ਨਾਲ ਗੱਲਬਾਤ ਉਹ ਤਾਂ ਮਿਲੇ ਨਹੀਂ ਸੀ ਅਸੀਂ ਬਟ ਫਿਰ ਆਪਣੇ ਪ੍ਰਸ਼ਾਸਨ ਨੂੰ ਲਿਖਿਆ ਸਿਟੀ ਥਾਣੇ ਅਸੀਂ ਕੰਪਲੀਟ ਕੀਤੀ ਤੇ ਉਧਰ ਤਾਰਾ ਜਿਹੜਾ ਸੀਗਾ ਐਸ.ਐਮ. ਸਾਣ ਵਾਲਾ ਉਧਰ ਵੀ ਕੀਤਾ ਸਾਰੇ ਪ੍ਰਸ਼ਾਸਨ ਨੂੰ ਤੇ ਉਹ ਫਿਰ ਥਾਣੇ ਤੋਂ ਆ ਕੇ ਸਿਟੀ ਥਾਣੇ ਤੋਂ ਆਏ ਸੀ ਕਿ ਉਹਨਾਂ ਨੇ ਆਖਿਰ ਇਹਨਾਂ ਦਾ ਕੰਮ ਬੰਦ ਕਰਵਾ ਦਿੱਤਾ ਸੀਗਾ ਜੀ ਬਟ ਇਹਨਾਂ ਨੇ ਫਿਰ ਵੀ ਉਸ ਤੋਂ ਬਾਅਦ ਜਦੋਂ ਵੀ ਵੀਕਐਂਡ ਹੁੰਦਾ ਸੀਗਾ ਤਾਂ ਉਦੋਂ ਛੁੱਟੀ ਵਾਲਾ ਦਿਨ ਦੇਖ ਕੇ ਕਿ ਹੁਣ ਮਤਲਬ ਕਿਸੇ ਨਿਆਣਾ ਨਹੀਂ ਹੈਗਾ ਉਹ ਵਿੱਚ ਵਿੱਚ ਕਰ ਕਰਕੇ ਇਹਨਾਂ ਨੇ ਹੌਲੀ ਹੌਲੀ ਕਰਕੇ ਸਾਰੀ ਕੀਤੀ ਹੈਗੀ ਆ ਜੀ ਯਾਨੀ ਕਿ ਨਜ਼ਾਇਜ਼ ਸਾਰੀ ਕੀਤੀ ਗਈ ਸਾਰੀ ਸਰ ਅਸੀਂ ਨਜ਼ਾਇਜ਼ ਹੀ ਕਹਿ ਸਕਦੇ ਆ ਬਿਕੋਜ਼ ਕਿਉਂਕਿ ਜਦੋਂ ਮੇਰੇ ਮੇਰੇ ਕੋ ਡਿਸ਼ਨਲ ਚਾਰਜ ਕਰਕੇ ਮੇਰੇ ਕੋ ਇਧਰ ਦੋ ਦਿਨ ਹੀ ਆਉਂਦੀ ਆ ਤੇ ਮੇਰੇ ਸੌਫ ਨੇ ਜਾ ਕੇ ਉੱਥੇ ਪੁੱਛਿਆ ਸੀਗਾ ਕਿ ਤੁਸੀਂ ਕਿਵੇਂ ਸਾਰੀ ਕਰ ਰਹੇ ਹੈਗੇ ਹੋ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹ ਜਗ੍ਹਾ ਵਾਲੀ ਜਗ੍ਹਾ ਹੈਗੀ ਆ ਸਾਨੂੰ ਰਾਜੇ ਨੇ ਦਿੱਤੀ ਹੋਈ ਆ ਔਰ ਅਸੀਂ ਇਹ ਕੇਸ ਜਿੱਤ ਚੁੱਕੇ ਆ ਵੀ ਅਸੀਂ ਇਹਦੇ ਇਹਦੇ ਸਾਡੇ ਕੋਲ ਕਾਗਜ਼ ਹੈਗੇ ਆ ਜਦੋਂ ਕਾਗਜ਼ ਇਹਨਾਂ ਨੂੰ ਦਿਖਾਣ ਲਈ ਕਿਹਾ ਬਟ ਉਹਨਾਂ ਨੇ ਕਾਗਜ਼ ਸਾਨੂੰ ਨਹੀਂ ਦਿਖਾਏ ਇਸ ਲਈ ਇਸ ਨੂੰ ਲੀਗਲੀ ਕਹਿ ਸਕਦੇ ਆ ਕਿ ਜਦੋਂ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਜਗਾ ਕਿਹਦੀ ਹੈਗੀ ਆ ਉਹ ਤੁਹਾਡੇ ਹੋਣ ਦੇ ਵਿੱਚ ਕਿਸ ਤਰ੍ਹਾਂ ਦੇ ਬੱਚੇ ਹੁੰਦੇ ਆ ਸਰ ਸਾਡੇ ਕੋਲੇ ਸਾਰੇ ਮੈਂਟਲੀ ਰਿਟਾਰਡਡ ਬੱਚੇ ਹੈਗੇ ਲੜਕੀਆਂ ਦਾ ਆ ਇਹ ਜੀ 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 ਹਾਂਜੀ ਔਰ ਤੁਹਾਡੇ ਕੋਲ ਇਸ ਤਰ੍ਹਾਂ ਕੋਈ ਐਂਬੂਲੈਂਸ ਜਾਂ ਹੋਰ ਕੋਈ ਡਾਕਟਰ ਮਈਆ ਹੈਗੇ ਨਹੀਂ ਸਰ ਇਸ ਤਰ੍ਹਾਂ ਨਹੀਂ ਬਟ ਡਾਕਟਰ ਜਿਹੜੇ ਹੈਗੇ ਸਿਵਲ ਹਸਪੀਟਲ ਤੋਂ ਡਾਕਟਰਸ ਦੀ ਡਿਊਟੀ ਲੱਗੀ ਹੋਈ ਆ ਉਹ ਟਾਈਮ ਟੂ ਟਾਈਮ ਆ ਕੇ ਪਰ ਇਹਨਾਂ ਦਾ ਚੈੱਕ ਅਪ ਕਰਦੇ ਹੈਗੇ ਜੀ ਜੀ ਔਰ ਤੁਸੀਂ ਆਪਣੇ ਹੁਣ ਸੀਨੀਅਰਸ ਨੂੰ ਕਰੋਗੇ ਜੋ ਵੀ ਐਪਲੀਕੇਸ਼ਨ ਦੇਵੋਗੇ ਆਪਣੇ ਸਰ ਅਸੀਂ ਆਲਰੇਡੀ ਐਪਲੀਕੇਸ਼ਨ ਦੇ ਚੁੱਕੇ ਆ ਅਸੀਮ ਸਰ ਨੇ ਹੀ ਇਹ ਬਾਤੋਂ ਸਾਰੀ ਰੁਕਵਾਈ ਵੀ ਹੈ ਹੋਈ ਆ ਅਸੀ ਹਮ ਸਰ ਨਾਲ ਗੱਲ ਹੋਈ ਸੀ ਫੋਨ ਤੇ ਤਾਂ ਉਹਨਾਂ ਨੇ ਅਸੀਂ ਲੈਟਰ ਵੀ ਲਿਖੀ ਸੀ ਬਟ ਉਹਨਾਂ ਨੇ ਫਿਰ ਆ ਕੇ ਸਰ ਨੇ ਆਪ ਵਿਜ਼ਿਟ ਕਰਕੇ ਵੀ ਇਹਨਾਂ ਦਾ ਕੰਮ ਰਖਵਾਇਆ ਜੀ ਅਜਿੰਸਰ ਤੁਸੀਂ ਅੱਜ ਮੌਕੇ ਤੇ ਖੁਦ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਅਮੇ ਮੌਕੇ ਤੇ ਆਏ ਹੈਗਾ ਔਰ ਮੈਂ ਦੇਖਿਆ ਹੈਗਾ ਕਿ ਇਹ ਜਿਹੜੀ ਕੰਸਟਰਕਸ਼ਨ ਜਿਹੜੀ ਹੈਗੀ ਆ ਕਰ ਰਹੇ ਹੈਗੇ ਨੇ ਕਨਸਰਨਡ ਜਿਹੜੇ ਜਿਨ੍ਹਾਂ ਨੇ ਕੰਸਟਰਕਸ਼ਨ ਕੀਤੀ ਹੈਗੀ ਉਹਨਾਂ ਤੋਂ ਵੀ ਪੁੱਛਿਆ ਉਹ ਕਹਿੰਦੇ ਕਿ ਸਾਡੇ ਕੋਲ ਕੋਈ ਕੋਰਟ ਦੇ ਆਰਡਰਸ ਹੈਗੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਹੈਗਾ ਕਿ ਮੈਨੂੰ ਮੰਡੇ ਤੱਕ ਆਰਡਰਸ ਜਿਹੜੇ ਹੈਗੇ ਆ ਪੇਸ਼ ਕਰਨ ਜੇਕਰ ਪਤਾ ਲੱਗਦਾ ਹੈਗਾ ਕਿ ਕਿਸੇ ਵੀ ਕਿਸਮ ਦੇ ਨਾਲ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈਗੀ ਹੈ ਤੇ ਉਹਦੇ ਫਿਰ ਡੈਮੋਲੇਸ਼ਨ ਦੇ ਆਰਡਰਸ ਜਿਹੜੇ ਹੈਗੇ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਵਿਦਨ 1 ਤੋਂ 2-3 ਡੇਸ ਜਿਹੜੇ ਸੀਡੀਪੀ ਆਫਿਸ ਨੇ ਕਾਫੀ ਕੰਪਲੇਂਟਸ ਕੀਤੀਆਂ ਪੁਲਿਸ ਨੇ ਵੈਰੀਫਾਈ ਵੀ ਕੀਤਾ ਤਹਿਸੀਲਦਾਰ ਪਟਵਾਰੀ ਵੈਰੀਫਾਈ ਕਰ ਚੁੱਕਿਆ ਕਿ ਇਹ ਜਗ੍ਹਾ ਸੀਡੀਪੀ ਆਫਿਸ ਦੀ ਆ ਫਿਰ ਵੀ ਇੱਥੇ ਨਜਾਇਜ਼ ਕਬਜ਼ਾ ਲਗਾਤਾਰ ਚੱਲਦਾ ਰਿਹਾ ਨਹੀਂ ਉਹੀ ਐਨਵੇਂ ਹੁਣ ਆਪਣਾ ਪਟਵਾਰੀ ਵੀ ਬੁਲਾਇਆ ਹੈਗਾ ਵਾ ਮੈਂ ਖੁਦ ਮੌਕੇ ਤੇ ਆਇਆ ਹੈਗਾ ਔਰ ਪਟਵਾਰੀ ਜਿਹੜੀ ਰਿਪੋਰਟ ਹੈਗੀ ਹੈ ਲਿਖਤ ਦੇ ਵਿੱਚ ਜਿਹੜੀ ਹੈਗੀ ਹੈ ਲੈ ਕੇ ਆਇਆ ਉਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਬੜਾ ਹੋਲੀ-ਹੋਲੀ ਔਰ ਬੜਾ ਸ਼ੁਕਰਸ਼ੁਣੀ ਹੈ ਛੁੱਟੀਆਂ ਦਿੰਨੀ ਹੋਈ ਹੈ ਥਾਏ ਮ ਪਰ ਮੇਰਾ ਇਹ ਮੰਨਣਾ ਹੈਗਾ ਕਿ ਚਾਹੇ ਇੱਕ ਇਟ ਲਗਾਈ ਹੋਵੇ ਚਾਹੇ ਪੂਰੀ ਬਿਲਡਿੰਗ ਖੜੀ ਕੀਤੀ ਹੋਵੇ ਨਜਾਇਜ਼ ਬਿਲਕੁਲ ਕੰਮ ਨਜਾਇਜ਼ ਹੁੰਦਾ ਹੈ ਔਰ ਉਹਦੇ ਉੱਤੇ ਜਿਹੜੀ ਹੈਗੀ ਹੈ ਸਰਕਾਰੀ ਕਾਰਵਾਈ ਜਿਹੜੀ ਹੈਗੀ ਹੈ ਬਹੁਤ ਹੀ ਪ੍ਰਭਾਵਸ਼ਾਲੀ ਔਰ ਬਹੁਤ ਹੀ ਠੋਕੇ ਜਿਹੜੀ ਹੈਗੀ ਅਮਲ ਦੇ ਵਿੱਚ ਲਿਆਂਦੀ ਜਾਏਗੀ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਕਿ ਸਾਹਮਣੇ ਬਰਾਬਰ ਦੇ ਟਰੱਕ ਲਾ ਕੇ ਡਰਾਈਵਰਾਂ ਨੂੰ 5-500 ਰੁਪਏ ਦੇ ਕੇ ਦਿਹਾੜੀ ਤੇ ਫੇਰ ਇੱਕੰਦਾ ਚੱਕੇ ਜਾਂਦੇ ਆ ਮੇਰੇ ਬਾਰੇ ਕੁਝ ਕਹਿ ਨਹੀਂ ਸਕਦਾ ਹੈਗਾ ਇਹ ਚੀਜ਼ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਮੈਨੂੰ ਲੱਗਦੀ ਹੈ ਵਿੱਚ ਕਾਫੀ ਸਰਕਾਰੀ ਜ਼ਮੀਨਾਂ ਦਾ ਜਿਹੜਾ ਭੂ ਮਾਫੀ ਹੈ ਸਰਕਾਰਾਂ ਮਾ ਜੋ ਕਬਜ਼ੇ ਕਰਾ ਚਾਹੇ ਮੰਦਿਰ ਦੀ ਜ਼ਮੀਨਾਂ ਚਾਹੇ ਨਜ਼ੂਰ ਲੈਣਾ ਚਾਹੇ ਆਸ਼ਰਮਾਂ ਦੀਆਂ ਫਿਰ ਉਹਨਾਂ ਤੇ ਕੀ ਕਾਰਵਾਈ ਹੋਏਗੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ तकरीबन ਹਫਤਾ 10 ਦਿਨ ਪਹਿਲਾਂ ਇੱਕ ਇੱਥੇ ਬੱਸ ਸਟੈਂਡ ਦੇ ਕੋਲ ਹੈਗੀ ਆ ਉੱਥੇ ਵੀ ਕਾਰਵਾਈ ਕਰਕੇ ਜਿਹੜੀ ਹੈਗੀ ਹੈ ਕਬਜ਼ਾ ਛੁਡਾਇਆ ਗਿਆ ਹੈਗਾ ਜਦੋਂ ਵੀ ਸਾਡੇ ਧਿਆਨ ਦੇ ਵਿੱਚ ਆਂਦਾ ਹੈਗਾ ਅਸੀਂ ਇਮੀਡੀਏਟਲੀ ਐਕਟ ਕਰਦੇ ਹੈਗੇ ਆ ਅੱਜ ਵੀ ਡੀਸੀ ਸਾਹਿਬ ਨੇ ਮੈਨੂੰ ਆਰਡਰ ਦਿੱਤੇ ਸੀ ਕਿ ਮੈਂ ਇੱਥੇ ਜਾ ਕੇ ਦੇਖ ਕੇ ਆਵਾਂ ਔਰ ਤੁਸੀਂ ਦੇਖ ਸਕਦੇ ਹੈਗੇ ਕਿ ਮੈਂ ਆਪਣੇ ਖੁਣ ਪਟਵਾਰੀ ਵੀ ਬੁਲਾਇਆ ਹੈਗਾ ਮੈਂ ਖੁਦ ਆਇਆ ਹੈਗਾ ਔਰ ਅਸੀਂ ਇਹ ਸ਼ੋਰ ਕਰਦੇ ਹੈਗੇ ਕਿ ਅਗਲੀ ਕਰਵਾਈ ਜਿਹੜੀ ਹੈਗੀ ਅਸੀਂ